ਮੁੱਦਾ ਸਾਰਿਆਂ ਨੂੰ ਤੁਹਾਨੂੰ ਪਤਾ ਕਿ ਗਰੀਬ ਲੋਕਾਂ ਨਾਲ ਹਮੇਸ਼ਾ ਧੱਕਾ ਆਉਂਦਾ ਰਿਹਾ, ਹੁੰਦਾ ਰਿਹਾ, ਲੇਕਿਨ ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ। ਜਦੋਂ ਅਸੀਂ ਆਵਾਜ਼ ਬੁਲੰਦ ਕੀਤੀ, ਉੱਥੇ ਗੋਦਾਮ ਦੇ ਵਿੱਚ ਪਹੁੰਚੇ ਤਾਂ ਅਸੀਂ ਉੱਥੇ ਦੇਖਿਆ, ਅਸੀਂ ਦੋ ਤਿੰਨ ਦਿਨ ਤੋਂ ਪਹਿਲਾਂ ਵੀ ਵਾਚ ਕਰਦੇ ਰਹੇ ਜੀ, ਉੱਥੇ ਪਾਣੀ ਲੱਗਦਾ ਸੀ, ਸਭ ਕੁਝ ਹੋ ਰਿਹਾ ਸੀਗਾ, ਕਣਕ ਵੀ ਨਿਕਲ ਰਹੀ ਸੀ, ਵਿਕ ਰਹੀ ਸੀ, ਸਭ ਕੁਝ ਹੋ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਉੱਥੇ ਪਹੁੰਚੇ ਤਾਂ ਅਸੀਂ ਮੌਜੂਦਾ ਆਪਣੇ ਹੱਥਾਂ ਨਾਲ ਚੱਕ ਕੇ ਦੇਖੀ ਤਾਂ ਉਹ ਕਣਕ ਜਿਹੜੀ ਆ ਉਹ ਗਿੱਲੀ ਪਾਈ ਗਈ। ਫਿਰ ਉੱਥੇ ਮੌਕੇ ਤੇ ਐਸਡੀਐਮ ਸਾਹਿਬ ਵੀ ਆਏ। ਐਸਡੀਐਮ ਸਾਹਿਬ ਨੇ ਆ ਕੇ ਕਿਹਾ ਕਿ ਮੈਂ ਮੋਇਸਚਰ ਮੀਟਰ ਤੋਂ ਬਗੈਰ ਕੋਈ ਪਰਚਾ ਨਹੀਂ ਕਰੂੰਗਾ ਜੀ, ਮੈਂ ਕੋਈ ਕਾਰਵਾਈ ਨਹੀਂ ਕਰੂੰਗਾ। ਤੇ ਮੋਇਸਚਰ ਮੀਟਰ ਮੰਗਾਇਆ ਗਿਆ। ਤਰਾਸਦੀ ਦੇਖੋ ਸਾਡੇ ਲੋਕਾਂ ਦੀ, nangal ਸ਼ਹਿਰ ਦੀ ਤਰਾਸਦੀ ਦੇਖੋ ਤੁਸੀਂ ਸਾਰੇ, ਐਡਾ ਬੜੇ ਐਡੇ ਐਡੇ ਬੜੇ ਅਦਾਰੇ ਆ ਸਾਡੇ ਇੱਥੇ, ਤਰਾਸਦੀ ਦੇਖੋ, ਮੋਇਸਚਰ ਮੀਟਰ ਹੈ ਨਹੀਂ। ਮੋਇਸਚਰ ਮੀਟਰ ਮਹਿਤਪੁਰ ਤੋਂ ਮੰਗਵਾਇਆ ਗਿਆ। ਉਹ ਐਸਡੀਐਮ ਸਾਹਿਬ ਨੂੰ ਪਤਾ ਹੀ ਨਹੀਂ ਵੀ ਮਹਿਤਪੁਰ ਹੈ ਕਿੱਥੇ ਹੈ। ਉਹ ਮੀਡੀਆ ਦੇ ਵਿੱਚ ਉਜਾਗਰ ਹੈ ਜੀ, ਮੈਂ ਜੇ ਝੂਠ ਬੋਲਦਾ ਤਾਂ ਜੋ ਮਰਜ਼ੀ ਕਹਿਣ। ਤੇ ਉੱਥੇ ਜਿਹੜੀ ਕਾਰਵਾਈ ਹੋਈ, ਉਹ ਐਸਡੀਐਮ ਸਾਹਿਬ ਨੇ ਕਾਰਵਾਈ ਕਰ ਦਿੱਤੀ, ਚਲੋ ਵਧੀਆ ਕਾਰਵਾਈ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਅੱਠ ਦੇ ਅੱਠ ਸੈਂਪਲ, ਉਹ ਮੀਡੀਆ ਦੇ ਵਿੱਚ ਹੈਗਾ, ਅੱਠ ਦੇ ਅੱਠ ਸੈਂਪਲ ਫੇਲ ਹੋ ਗਏ। ਅੱਠ ਦੇ ਅੱਠ ਸੈਂਪਲ ਫੇਲ ਹੋਣ ਤੇ ਬਾਅਦ ਵੀ ਉਸ ਬੰਦੇ ਨੂੰ ਕਲੀਨ ਚਿੱਟ ਕਿਸ ਆਧਾਰ ਤੇ ਦਿੱਤੀ ਗਈ ਔਰ ਸਾਨੂੰ ਸ਼ਰਾਰਤੀ ਤੱਤਵ ਦੱਸਿਆ ਗਿਆ। ਆ ਸਾਰੇ ਮੇਰੇ ਦੋਸਤ ਬੈਠੇ ਆ, ਦੱਸੋ ਇਹਨਾਂ ਚੋਂ ਸ਼ਰਾਰਤੀ ਤੱਤਵ ਕਿਹੜਾ ਹੈ? ਕੌਣ ਚਾਹੁੰਦਾ ਵੀ ਗਰੀਬਾਂ ਨੂੰ ਗਲਤ ਕਣਕ? ਇੱਕ ਬੰਦਾ ਦੱਸ ਦੇਵੇ। ਮੈਂ ਉਹਨਾਂ ਨੂੰ ਹੀ ਪੁੱਛਣਾ ਚਾਹੁੰਦਾ ਜਿਹੜੇ ਸ਼ਰਾਰਤੀ, ਜਿਨ੍ਹਾਂ ਨੇ ਖਬਰਾਂ ਲਾਈਆਂ ਸਾਡੀਆਂ ਕਿ ਸ਼ਰਾਰਤੀ ਤੱਤਵ ਹੈ, ਗਲਤ ਆਨਸਰ ਹੈ, ਠੀਕ? ਦੱਸੋ ਤੁਸੀਂ, ਸਾਡੇ 'ਚ ਕੋਈ ਐਦਾਂ ਦਾ ਬੰਦਾ ਲੱਗਦਾ ਤੁਹਾਨੂੰ ਗਲਤ ਆਨਸਰ? ਫਿਰ ਅੱਛਾ ਜੀ, ਉਹਨੂੰ ਕਲੀਨ ਚਿੱਟ ਦੇ ਦਿੱਤੀ ਗਈ। ਉਹ ਕਿਸ ਆਧਾਰ ਤੇ ਦੇ ਦਿੱਤੀ ਦੇ ਦਿੱਤੀ ਗਈ ਕਲੀਨ ਚਿੱਟ? ਕਲੀਨ ਚਿੱਟ ਦੇ ਦਿੱਤੀ, ਫਿਰ ਉੱਪਰੋਂ ਖਬਰਾਂ ਪਾ ਕੇ ਸਾਨੂੰ ਡੀਮੋਟੀਵੇਟ ਕੀਤਾ ਜਾ ਰਿਹਾ, ਸਾਨੂੰ ਗਲਤ ਆਨਸਰ ਦੱਸਿਆ ਜਾ ਰਿਹਾ। ਦੱਸੋ, ਜਦ ਕਿ ਫੂਡ ਇੰਸਪੈਕਟਰ ਨੇ ਖੁਦ ਸਾਡੇ ਕੋਲ ਆ ਕੇ ਮੰਨਿਆ। ਕੱਲ ਸ਼ਾਮੀ ਮੇਰੇ ਲਵਲੀ ਆਂਗਰਾ ਜੀ, ਮੇਰੇ ਦੋਸਤ ਬੈਠੇ ਆ ਇੱਥੇ, ਭਰਾ ਬੜੇ ਬੈਠੇ ਆ, ਉਹਨਾਂ ਸਾਹਮਣੇ ਆ ਕੇ ਉਹਨੇ ਮੰਨਿਆ ਔਰ ਮੈਨੂੰ ਫੋਨ ਆਇਆ ਕਿ ਇਸ ਕਾਰਵਾਈ ਨੂੰ ਇੱਥੇ ਰੋਕ ਦਿੱਤਾ ਜਾਵੇ, ਤੇ ਅਸੀਂ ਇਸ ਕਾਰਵਾਈ ਨੂੰ ਰੋਕ ਦਿੱਤਾ। ਲੇਕਿਨ ਹੁਣ ਅਸੀਂ ਪੰਜ ਪੇਜਾਂ ਦਾ ਇੱਕ ਲੈਟਰ ਤਿਆਰ ਕੀਤਾ। ਇੱਕ ਪਹਿਲਾਂ ਮੈਂ ਤੁਹਾਨੂੰ ਹੋਰ ਗੱਲ ਕਰਦਾ, ਜੇ ਅਗਰ ਕਲੀਨ ਚਿੱਟ ਦੇਤੀ ਫਿਰ ਇਹਦਾ ਮਤਲਬ ਐਸਡੀਐਮ ਗਲਤ ਹੈ, ਐਸਡੀਐਮ ਤੇ ਕਾਰਵਾਈ ਕੀਤੀ ਜਾਵੇ। ਐਸਡੀਐਮ ਨੂੰ ਰਿਕਾਰਡ ਬੋਲੇ ਨਾ, ਐਸਡੀਐਮ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਐਸਡੀਐਮ ਨੂੰ ਸਸਪੈਂਡ ਕਰੋ ਜਾਂ ਫਿਰ ਇਹ ਰਜਨੀਸ਼ ਕੌਰ ਜਿਹੜੀ ਡਿਪਟੀ ਹੈਗੀ ਹੈ ਇਹਨੂੰ ਕਰੋ, ਇਹਨੇ ਕਿੱਦਾਂ ਦੇ ਦਿੱਤੀ ਜੀ? ਅਸੀਂ ਇਹਦੀ ਮੰਗ, ਪੰਜ ਪੇਜਾਂ ਦਾ ਇੱਥੇ ਲੈਟਰ ਤਿਆਰ ਕੀਤਾ, ਮੇਰੇ ਭਰਾ ਕੋਲ ਕਿਸੇ ਕੋਲ ਹੋਣਾ ਤਾਂ ਦਿੱਤਾ ਜਾਵੇ। ਉਹ ਪੰਜ ਪੇਜਾਂ ਦਾ ਜਿਹੜਾ ਲੈਟਰ ਹੈ, ਅਸੀਂ ਪ੍ਰਧਾਨ ਮੰਤਰੀ modi ਜੀ ਨੂੰ, ਅਮਿਤ ਸ਼ਾਹ ਗ੍ਰਹਿ ਮੰਤਰੀ ਜੀ ਨੂੰ, ਭਗਵੰਤ ਮਾਨ ਜੀ ਨੂੰ ਔਰ ਡੀਜੀਪੀ punjab ਨੂੰ ਲਿਖ ਕੇ ਵਿਜੀਲੈਂਸ ਔਰ ਸੈਂਟਰ ਦੀ ਸੀਬੀਆਈ ਦੀ ਜਾਂਚ ਦੀ ਅਸੀਂ ਮੰਗ ਕੀਤੀ ਹੈ ਜੀ। ਔਰ ਕੱਲ੍ਹ ਉਹ ਅਸੀਂ ਲੈਟਰ ਅਸੀਂ ਪੋਸਟ ਕਰ ਦਿੱਤਾ ਜੀ। ਅਸੀਂ ਇਹਦੀ ਜਾਂਚ ਮੰਗਦੇ ਆ ਔਰ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਪੂਰੀ ਜਨਤਾ ਨੂੰ, nangal ਦੀ ਜਨਤਾ ਨੂੰ ਪਤਾ ਲੱਗਣਾ ਚਾਹੀਦਾ ਵੀ ਆਖਿਰ ਗਰੀਬ ਕਿਉਂ ਮਾਰਿਆ ਜਾਂਦਾ, ਗਰੀਬ ਨਾਲ ਹੀ ਧੱਕਾ ਕਿਉਂ ਕੀਤਾ ਜਾਂਦਾ। ਕਣਕਾਂ ਤੁਸੀਂ ਸਾਫ਼ ਦਿਓ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ। ਅਸੀਂ ਅੱਜ ਤੱਕ ਮੁੱਦਾ ਚੱਕਿਆ ਜੀ ਚਾਰ ਸਾਲ ਦੇ ਵਿੱਚ? ਨਹੀਂ ਚੱਕਿਆ। ਜਦੋਂ ਗਲਤ ਹੋਇਆ ਸੀ ਤਾਂ ਚੱਕਿਆ। ਦੇਖੋ ਜੀ, ਇਹ ਆਮ ਲੋਕਾਂ ਨਾਲ ਸਾਜ਼ਿਸ਼ ਹੈ, ਗਰੀਬਾਂ ਨਾਲ ਸਾਜ਼ਿਸ਼ ਹੈ, ਐਸਸੀ ਭਾਈਚਾਰੇ ਨਾਲ ਸਾਜ਼ਿਸ਼ ਹੈ। ਇਹ ਸਾਜ਼ਿਸ਼ ਕੌਣ ਕਰ ਰਿਹਾ? ਅਸੀਂ ਇਹਦਾ ਪਰਦਾਫਾਸ਼ ਕਰਨ ਲਈ ਇੱਥੇ ਅੱਜ ਬੈਠੇ ਆ ਜੀ। ਇਹ ਬਹੁਤ ਬੜਾ ਧੱਕਾ ਜੀ ਗਰੀਬਾਂ ਨਾਲ।
ਦੇਖੋ ਜੀ, ਮੈਂ ਇਹ ਗੱਲ ਕਹਿ ਹੀ ਦਿੱਤਾ ਕਿ ਇਹ ਆਂਗਰਾ ਜੀ ਨੇ ਵੀ ਬਰੀਫ ਕਰ ਦਿੱਤਾ ਤੁਹਾਨੂੰ ਕਿ ਇੱਕ local ਲੀਡਰ ਹੈ ਜਿਹਨੇ ਇਹ ਸਾਰਾ ਕੀਤਾ, ਉਹਦਾ ਕੋਈ ਰਿਸ਼ਤੇਦਾਰ ਹੈ ਜੀ। ਰਿਸ਼ਤੇਦਾਰ ਨੂੰ ਬਚਾਉਣ ਦੇ ਖਾਤਰ ਇਹ ਸਾਰਾ ਐਡਾ ਵੱਡਾ ਡਰਾਮਾ ਰਚਿਆ ਜਾ ਰਿਹਾ ਜੀ। ਅਗਰ ਮੈਂ ਕਹਿੰਦਾ ਰਿਸ਼ਤੇਦਾਰ ਠੀਕ ਹੈ, ਫਿਰ ਐਸਡੀਐਮ ਗਲਤ ਹੈ, ਐਸਡੀਐਮ ਤੇ ਬਰਖਾਸਤ ਕਰੋ ਐਸਡੀਐਮ ਨੂੰ, ਜਾਂ ਜੇ ਅਗਰ ਤੁਸੀਂ ਐਸਡੀਐਮ ਨੂੰ ਨਹੀਂ ਮੰਨਦੇ, ਐਸਡੀਐਮ ਦਾ ਅਹੁਦਾ ਹੀ ਖਤਮ ਕਰ ਦਿਓ ਜੀ। ਐਸਡੀਐਮ ਚਾਹੀਦਾ ਹੀ ਨਹੀਂ nangal ਵੀ, ਕਿਆ ਲੋੜ ਹੈ ਜੀ ਐਸਡੀਐਮ ਦੀ? ਇੱਕ ਪਾਸੇ ਐਸਡੀਐਮ ਲਾ ਰਹੇ ਜੀ, ਇੱਕ ਪਾਸੇ ਡਿਪਟੀ ਤੋਂ ਤੁਸੀਂ ਇਨਕੁਆਰੀ ਕਰਾ ਰਹੇ, ਇਨਕੁਆਰੀ ਦੇ ਵਿੱਚ ਸ਼ਿਕਾਇਤ ਕਰਤਾ ਹੀ ਨਹੀਂ ਹੈਗਾ ਜੀ, ਦੱਸੋ। ਔਰ ਉਹ ਬੰਦੇ ਨੂੰ ਕਹਿੰਦੇ ਅੱਧੇ ਘੰਟੇ ਦੇ ਵਿੱਚ police ਨੇ ਵੀ ਛੱਡ ਦਿੱਤਾ ਜੀ। ਫਿਰ ਇਹਦਾ ਮਤਲਬ ਐਸਡੀਐਮ ਦੀ ਕੋਈ ਵੈਲਿਊ ਹੀ ਨਹੀਂ ਰਹੀ। ਐਸਡੀਐਮ ਦਾ ਅਹੁਦਾ ਹੀ ਖਤਮ, ਬਰਖਾਸਤ ਕਰੋ, ਹੋਰ ਕਿਆ ਜੀ, ਫਿਰ ਸਸਪੈਂਡ ਕੀਤਾ ਜਾਵੇ ਜੇ ਐਸਡੀਐਮ ਦੀ ਗਲਤੀ ਹੈ।
ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਫਿਰ ਲੋਕ।
ਲੋਕ ਗੰਦੀ ਕਣਕ ਖਾ ਰਹੇ ਆ ਜੀ, ਬਹੁਤ ਪਿੰਡਾਂ ਤੋਂ ਸ਼ਿਕਾਇਤ ਹੈ ਜੀ। ਤੁਸੀਂ ਮੇਰਾ ਫੇਸਬੁੱਕ ਅਕਾਊਂਟ ਚੈੱਕ ਕਰ ਸਕਦੇ, ਥੱਲੇ ਲਿਖ ਲੋਕਾਂ ਨੇ ਤੁਹਾਡੇ ਚੈਨਲ ਤੇ ਵੀ ਲਿਖਿਆ ਹੋਇਆ, ਥੱਲੇ ਲਿਖਿਆ ਹੋਇਆ ਕਿ ਆਹ ਡੀਪੂ ਹੋਲਡਰ ਸਾਨੂੰ ਪਰੇਸ਼ਾਨ ਕਰਦਾ ਜੀ, ਇੱਥੇ ਧੱਕਾ ਹੋ ਰਿਹਾ ਜੀ, ਜੋਲੀ ਮੋੜ ਧੱਕਾ ਹੋ ਰਿਹਾ ਜੀ, ਸ਼ਿਵਾਲਿਕ ਹੋ ਰਿਹਾ ਜੀ, ਕਿਤੇ ਹੋਰ, ਸਾਰਿਆਂ ਦੀ ਕੰਪਲੇਂਟ ਹੈ ਜੀ। ਕੰਪਲੇਂਟ ਕਿੱਦਾਂ ਜੀ? ਦੋ ਕਿਲੋ ਪਹਿਲਾਂ ਇੱਥੇ ਕੱਢ ਲੈਣੀ ਜੀ, ਢਾਈ ਕਿਲੋ, ਤਿੰਨ ਕਿਲੋ, ਫਿਰ ਉਹ ਉੱਥੇ ਕਦੀ ਵੀ ਤੁਸੀਂ ਬੋਰੀ ਚੈੱਕ ਕਰ ਲਿਓ ਜੀ, ਉਹਦਾ ਬੋਰੀ ਦਾ ਭਾਰ ਹੀ ਬਵੰਜਾ, ਤਰਵੰਜਾ, ਪਚਵੰਜਾ ਕਿਲੋ ਆਂਦਾ। ਪੰਜਾਹ ਕਿਲੋ ਕਿਉਂ ਨਹੀਂ ਆਂਦਾ ਉਹਦਾ ਭਾਰ? ਪੰਜਾਹ ਤੋਂ ਸੌ ਗ੍ਰਾਮ ਉੱਪਰ ਥੱਲੇ ਹੋ ਸਕਦਾ, ਦੋ ਦੋ ਕਿਲੋ ਥੋੜੀ। ਪਹਿਲਾਂ ਢਾਈ ਕਿਲੋ ਇੱਥੇ ਕੱਢ ਲੈਣੀ, ਉਹ ਗਿੱਲੀ ਭਾਰ ਦੇ ਨਾਲ ਢਾਈ ਕਿਲੋ ਉਹ ਨਹੀਂ ਕੱਢ ਲੈਣੀ, ਗਰੀਬ ਫੇਰ ਮਰ ਗਿਆ ਵਿਚਾਰਾ।
ਪਰਸੋਂ ਰੰਗੇ ਹੱਥੀਂ ਇੰਸਪੈਕਟਰ ਨੂੰ ਗਿੱਲੀ ਬੋਰੀਆਂ ਨਾਲ ਫੜਿਆ। ਉੱਥੇ ਮੌਕੇ ਤੇ ਮੌਜੂਦ ਪ੍ਰੈਸ, ਸਾਡੇ ਇਲਾਕੇ ਦੇ ਐਸਡੀਐਮ ਸਾਹਿਬ, ਜਿਨ੍ਹਾਂ ਨੇ ਜਿਹੜੇ ਮੀਟਰ ਹੈ, ਮੋਇਸਚਰ ਮੀਟਰ, ਜਿਹੜੇ ਉਪਲਬਧ ਨਹੀਂ ਥੇ ਇਹਨਾਂ ਕੋਲ, ਉਹ ਬਾਹਰੋਂ ਮੰਗਵਾ ਕੇ ਦੋ ਮੋਇਸਚਰ ਮੀਟਰਾਂ ਨਾਲ ਉਹਦੀ ਜਾਂਚ ਕੀਤੀ, ਉਹ ਦੋਸ਼ੀ ਪਾਏ ਗਏ। ਉਹਨਾਂ ਦੀ ਜਿਹੜੀ ਹੈ ਐਸਡੀਐਮ ਦੀ ਸਿਫਾਰਿਸ਼ ਤੇ nangal police ਨੇ ਇੰਸਪੈਕਟਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਅਤੇ ਐਸਡੀਐਮ ਨੇ ਸਾਹਿਬ ਨੇ ਇਹ ਆਸ਼ਵਾਸਨ ਦਿੱਤਾ ਕਿ ਇਹ ਦੋਸ਼ੀ ਹੈ, ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਉਹਨਾਂ ਨੂੰ ਅਰੈਸਟ ਪਾ ਕੇ ਜਦ ਉਹ ਲੈ ਗਏ, ਉਸ ਤੋਂ ਬਾਅਦ ਰਾਜਨੀਤਿਕ ਕਿਆ ਕਰਮ ਸ਼ੁਰੂ ਹੋਇਆ ਉਹਦੇ ਬਾਰੇ ਸਾਨੂੰ ਨਹੀਂ ਪਤਾ। ਸੈਂਟਰ ਤੋਂ ਆ ਰਹੀ ਕਣਕ, ਫਰੀ ਦੀ ਕਣਕ, ਜਿਹੜੀ ਇਹ ਆਪਣੇ ਬੰਬੂਆਂ, ਇਹਨਾਂ ਨੇ ਬੰਬੂ ਬਣਾਏ ਵੇ, ਉਹਨਾਂ ਦੇ ਵਿੱਚ ਇਹਨਾਂ ਨੇ ਨਾਪੇ ਰੱਖੇ ਵੇ ਵੀ ਇਸ ਬੋਰੀ ਚੋਂ ਡੇਢ ਕਿਲੋ ਕੱਢਣੀ, ਇਹ ਚੋਂ ਦੋ ਕਿਲੋ ਕੱਢਣੀ। ਉਹ ਕੱਢਣ ਤੇ ਬਾਅਦ ਉੱਥੇ ਇਹਨਾਂ ਕੋਲ ਦੇਖੋ ਕਰੋੜਾਂ ਰੁਪਏ ਦਾ ਉੱਥੇ ਗੇਹੂੰ ਲੱਗਿਆ ਵਾ, ਨਾ ਇਹਨਾਂ ਕੋਲ ਉੱਥੇ ਮੋਇਸਚਰ ਮੀਟਰ ਹੈ, ਨਾ ਕੋਈ ਕੰਡਾ ਹੈ, ਨਾ ਫਾਇਰ ਸੇਫਟੀ ਵਾਸਤੇ ਕੋਈ ਇਹਨਾਂ ਕੋਲ ਇੰਸਟਰੂਮੈਂਟ ਹੈ। ਕੁਛ ਵੀ ਉੱਥੇ ਘਟਨਾ ਘਟੀ ਜਾ ਸਕਦੀ। ਸਿਰਫ ਇਹਨਾਂ ਕੋਲ ਕਿਆ ਉੱਥੇ ਪਾਇਆ ਗਿਆ, ਇੱਕ ਟੁੱਲੂ ਪੰਪ ਔਰ ਪਾਈਪ। ਜਿਹੜੇ ਡਿਪਟੀ ਉੱਥੇ ਤੇ ਆਏ, ਇਹਨਾਂ ਦੇ ਡਿਪਟੀ ਡਾਇਰੈਕਟਰ ਜਿਹੜੇ ਵੀ ਆਏ, ਉਹਨਾਂ ਨੇ ਆ ਕੇ ਦੂਏ ਦਿਨ ਹੀ ਕਲੀਅਰ ਚਿੱਟ ਦੇਤੀ ਇਹਨਾਂ ਨੂੰ, ਕਲੀਨ ਚਿੱਟ ਇਹਨਾਂ ਨੂੰ ਦੂਏ ਦਿਨ ਦੇਤੀ। ਕਮਾਲ ਹੈ, ਇੰਨਾ ਧੱਕਾ, ਇੰਨਾ ਪਬਲਿਕ ਦੇ ਨਾਲ ਧੱਕਾ ਹੋ ਰਿਹਾ, ਕੋਈ ਇਹਦੇ ਬਾਰੇ ਬੋਲ ਨਹੀਂ ਰਿਹਾ। ਅੱਜ ਵੀ ਅਫਸਰਸ਼ਾਹੀ ਸ਼ਾਹੀ ਕਾਇਮ ਹੈ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਅੱਖਾਂ ਬੰਦ ਕਰਕੇ ਕੰਮ ਨਾ ਕਰੋ, ਇਹੋ ਜਿਹਾ ਕੰਮ ਨਾ ਕਰੋ। ਫਿਰ ਤੁਸੀਂ ਦੱਸਦੇ ਸ਼ਰਾਰਤੀ ਅਨਸਰ, ਜਾਂ ਕੋਈ ਕਿਸੇ ਦੀ ਮਦਦ ਕਰਦਾ ਤਾਂ ਉਹਨੂੰ ਸ਼ਰਾਰਤੀ ਅਨਸਰ ਦੱਸਦੇ। ਇੰਸਪੈਕਟਰ ਸਾਹਿਬ ਨੂੰ ਪੁੱਛੋ ਵੀ ਸਾਡੇ ਦੇ ਵਿੱਚੋਂ ਕੋਈ ਕਦੀ ਗਿਆ ਉਹਨਾਂ ਕੋਲ ਵੀ ਕਾਰਡ ਬਣਾਉਣਾ ਜਾਂ ਕੋਈ ਬਗਾਰ ਹੈ? ਬਗਾਰਾਂ ਤੁਸੀਂ ਲੋਕ ਕਰਾਉਂਦੇ, ਅਸੀਂ ਨਹੀਂ ਕਰਾਉਂਦੇ। ਸ਼ਰਾਰਤੀ ਤੱਤਵ ਕਿਹੜੇ ਇਹਨਾਂ ਚੋਂ? ਇਹ ਪਾਰਟੀ ਦੇ ਵਰਕਰ ਹੈ, ਵਫਾਦਾਰ ਵਰਕਰ ਹੈ, ਜਿਹੜੇ ਪਾਰਟੀ ਨਾਲ ਖੜੇ।
ਲੱਗੇ ਵੀ ਇਸ ਤਰ੍ਹਾਂ ਘੁਟਾਲਾ ਹੋ ਰਿਹਾ ਹੈ, ਪਹਿਲੀ ਵਾਰ ਹੋਇਆ ਜਾਂ ਪਹਿਲਾਂ ਵੀ ਹੁੰਦੇ ਰਹੇ ਆ?
ਸਰ ਜਿਹੜੀ ਜਦ ਦੇਖੋ ਇਹ ਹੁੰਦਾ ਤਾਂ ਪਹਿਲਾਂ ਹੀ ਨੋਟਿਸ ਹੁਣ ਆਇਆ।
ਸਾਡੇ ਨੋਟਿਸ 'ਚ ਹੁਣ ਆਇਆ ਹੈ।
ਜਿਹੜੀ ਕਣਕ ਇਹ ਡਿਸਟ੍ਰੀਬਿਊਟ ਡਿਪੂਆਂ ਨੂੰ ਕਰਦੇ ਨਾ ਜੀ, ਇਹ ਉਹਨੂੰ ਕੱਢ ਕੇ ਪਾਣੀ ਉਹਨੇ ਚਲਾਉਂਦੇ।
ਜਦੋਂ ਸੱਤਾ 'ਚ ਉਹਨਾਂ ਨੇ ਗੱਲ ਉਹ ਕਿਹਾ ਨਹੀਂ, ਕਿਆ ਕਿਹਾ ਤੁਹਾਨੂੰ?
ਦੱਸਿਆ ਉਹਨਾਂ ਨੇ ਹੀ ਅੱਗੇ ਕਾਰਵਾਈ ਕਰਾਈ, ਜਾਂ ਐਸਡੀਐਮ ਸਾਹਿਬ ਆਏ ਤਾਂ ਉਹਨਾਂ ਦੀ ਬਦੌਲਤ ਆਏ,
ਨਹੀਂ, ਆਪਣੇ ਕੋਲ ਕਿਆ
ਅੱਛਾ ਜੀ,
ਆਪਣੇ ਕੋਲ ਕਿਆ ਸਬੂਤ ਹੈ?
ਸਾਡੇ ਕਹਿਣ ਤਾਂ ਨਹੀਂ ਆਣਾ ਕਿਸੇ ਨੇ ਵੀ।
ਤੁਸੀਂ ਕਿਹਨੂੰ ਕਿਹਾ ਤਾਂ?
ਅਸੀਂ ਆਪਣੇ ਕੈਬਨਿਟ ਮੰਤਰੀ ਜੀ ਦੇ ਨੋਟਿਸ 'ਚ ਲਿਆਂਦੀ, ਉਹਨਾਂ ਨੇ ਤੁਰੰਤ ਕਾਰਵਾਈ ਕਰਾਈ। ਦੇਖੋ ਜਿਹੜੀ ਕਾਰਵਾਈ ਹੋਈ ਹੈ ਹੋਈ ਹੈ, ਪਰ ਅਫਸਰ ਕਿਹਦੇ ਦਬਾਅ 'ਚ ਦੂਏ ਦਿਨ ਇਹਨਾਂ ਨੂੰ ਕਲੀਨ ਚਿੱਟ ਦੇ ਕੇ, ਇਹਦੇ ਬਾਰੇ ਨਹੀਂ ਸਾਨੂੰ ਪਤਾ, ਇਹਦੇ ਬਾਰੇ ਕੋਈ ਕਹਿੰਦੇ।
ਠੀਕ ਹੈ ਜੀ।
ਜਿਵੇਂ ਉਹਨਾਂ ਨੂੰ ਟਾਰਗੇਟ
ਦੇਖੋ ਭਾਈ ਸਾਹਿਬ ਮੇਰੀ ਗੱਲ ਸੁਣੋ, ਕੌਣ ਉਹਦੇ ਕੋਲ ਗਿਆ, ਕਦ ਗਿਆ? ਕੱਲ ਉਹ ਇੰਸਪੈਕਟਰ ਕਿਸੇ ਸਾਡੇ ਬੰਦੇ ਕੋਲ ਆਇਆ, ਉਹ ਕਹਿੰਦਾ ਦੇਖੋ ਜੀ ਵੀ ਮੈਂ ਪਹਿਲਾਂ ਹੀ ਬੜਾ ਮਜਬੂਰ ਹੈ, ਮੈਂ ਪਹਿਲਾਂ ਸਤਾਇਆ ਵਾ ਵੀ ਮੈਨੂੰ ਇੱਦਾਂ ਤੰਗ ਨਾ ਕਰੋ, ਤਿੰਨ ਦਿਨ ਤੇ ਮੈਂ ਪਰੇਸ਼ਾਨ ਹੈ। ਮੈਂ ਉਸ ਬੰਦੇ ਨੂੰ ਕਿਹਾ, ਮੈਂ ਕਿਹਾ ਉਹਨੂੰ ਕਿਹਾ ਵੀ ਅਸੀਂ ਉਦਣ ਵੀ ਇੰਸਪੈਕਟਰ ਸਾਹਿਬ ਤੁਸੀਂ ਕਸਮ ਖਾ ਲਓ ਵੀ ਇਹਨੂੰ ਪਾਣੀ ਅਸੀਂ ਲਾਇਆ, ਪਾਣੀ ਜ਼ਿਆਦਾ ਲੱਗ ਗਿਆ। ਉਹ ਕਹਿੰਦਾ ਹਾਂਜੀ ਇਹ ਸਾਡੀ ਗਲਤੀ ਹੈ ਵੀ ਜਿਹੜੇ ਉੱਥੇ ਮੁੰਡੇ ਥੇ, ਜਿਹੜੇ ਸਾਡੇ ਉੱਥੇ ਚੌਕੀਦਾਰ ਥੇ, ਉਹਨਾਂ ਤੇ ਪਾਣੀ ਜ਼ਿਆਦਾ ਲੱਗ ਗਿਆ, ਅਸੀਂ ਇਹ ਕੰਮ ਕੀਤਾ ਹੈ।
ਅੱਛਾ, ਉਹਨਾਂ ਨੇ ਮੰਨਿਆ ਹੈ।
ਮੰਨਿਆ ਉਹਨਾਂ ਨੇ, ਰਾਤ ਮੰਨਿਆ। ਮੈਂ ਕਿਹਾ ਯਾਰ ਆਪਾਂ ਨਹੀਂ ਕੋਈ ਕਾਰਵਾਈ ਕਰਾਂਗੇ ਨਾ ਕੋਈ ਉਹਨਾਂ ਦਾ ਕੋਈ ਰਿਲੇਟਿਵ ਹੈ, ਕੋਈ ਰਿਲੇਟਿਵ ਉਹਦੀ ਚੰਗੀ ਪਹੁੰਚ ਹੈ, ਆਮ ਆਦਮੀ ਪਾਰਟੀ ਦਾ ਦੱਸਦੇ।
ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ
ਤਾਂ ਕੋਈ ਵੱਡਾ ਹੈ
ਮੰਤਰੀ ਸਾਹਿਬ ਦੇ ਉੱਤੇ ਬਾਅਦ ਨੋਟਿਸ ਹੀ ਨਹੀਂ ਕੋਈ ਗੱਲ। ਹੁਣ ਮੰਤਰੀ ਸਾਹਿਬ ਦੇ ਲਿਆਉਂਗੇ ਅਸੀਂ ਵੀ ਦੇਖੋ ਜੀ ਆਹ ਧੱਕਾ ਹੋ ਰਿਹਾ। ਉਹ ਮੰਤਰੀ ਸਾਹਿਬ ਤੇ ਵੱਡਾ ਹੀ ਹੋਇਆ, ਡਿਪਟੀ ਡਾਇਰੈਕਟਰ ਆ ਕੇ ਉਹਨੂੰ ਛੱਡਦਾ ਪਿਆ ਜੀ।
ਨਹੀਂ, ਕਾਰਵਾਈ ਵੀ ਮੰਤਰੀ ਸਾਹਿਬ ਨੇ ਉਹਨਾਂ ਨੂੰ
ਮੰਤਰੀ ਸਾਹਿਬ ਨੇ ਨਹੀਂ ਦਿੱਤੀ ਕਲੀਨ ਚਿੱਟ ਦਿੱਤੀ ਉਹਨੂੰ ਅਫਸਰਾਂ ਨੇ, ਜਿਹੜੇ ਅਫਸਰਾਂ ਨੂੰ ਇਹ ਜਿਹੜੀ ਜਿਹੜੀ ਵੰਡ ਹੈ ਨਾ, ਜਿਹੜੀ ਕਣਕ ਕੱਢਦੇ, ਇਹਦਾ ਜਿਹੜੇ ਦੱਸਣਯੋਗ ਇਹ ਹੈ ਵੀ ਇੱਕ ਵਾਰੀ ਜਿਹੜੀ ਵੰਡ ਦਾ ਇਹਨਾਂ ਨੂੰ ਦਸ ਪੰਦਰਾਂ ਲੱਖ ਰੁਪਇਆ ਬਣਦਾ ਏ, ਦਵਾਇਆ ਜਾ ਰਿਹਾ, ਅਫਸਰਾਂ ਵੱਲੋਂ ਦਵਾਇਆ ਜਾ ਰਿਹਾ।
ਦਵਾਇਆ ਜਾ ਦਵਾਇਆ ਨਹੀਂ, ਖਤਮ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ,
ਖਤਮ ਕੀਤਾ ਜਾ ਰਿਹਾ।
ਉਹ ਖਤਮ ਹੀ ਕਰਤਾ ਭਰਾ ਮੇਰਿਆ। ਅਸੀਂ ਤਾਂ ਉਦੋਂ ਹੀ ਬੋਲਦੇ ਤੇ ਜਿਹੜੇ ਇੱਥੇ ਪ੍ਰੈਸ ਵਾਲੇ ਬੈਠੇ ਵੇ, ਆਪਾਂ ਉਦੋਂ ਬੋਲਿਆ ਵੀ ਦੇਖੋ ਜੀ ਉਹ ਕਹਿੰਦੇ ਕਲੀਨ ਚਿੱਟ ਦਾ ਤਾਂ ਉਹੀ ਤਾਂ ਹੈਰਾਨਗੀ ਆ ਭਾਈ, ਜਦ ਉੱਪਰ ਅਫਸਰਸ਼ਾਹੀ ਵਿਕੀ ਵੀ ਕਿਹਨੂੰ ਦੱਸਣਾ, ਕਿਹੜਾ ਰਾਜਾ ਕਿਹੜੀ ਪ੍ਰਜਾ, ਆਮ ਲੋਕਾਂ ਨਾਲ ਧੱਕਾ ਗਾਏ ਇਹ ਅਫਸਰਾਂ ਦਾ।
ਜਦੋਂ ਹੀ ਖਤਮ ਕਰਤਾ। ਕਲੀਨ ਚਿੱਟ ਕਿਸ ਆਧਾਰ ਤੇ ਦੇਤੀ ਜੀ ਇਹਨਾਂ ਨੇ? ਕਿਸ ਆਧਾਰ ਤੇ ਦਿੱਤੀ? ਨਹੀਂ ਨਹੀਂ, ਸਾਡੇ ਵੱਲੋਂ ਜਾਰੀ ਅਸੀਂ ਅਸੀਂ ਕਦੀ ਕੋਈ ਕਾਰਵਾਈ ਹੋਵੇ।
ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਫਸਰਸ਼ਾਹੀ ਆ ਹਾਵੀ ਹੈ, ਇਹ ਤਾਂ ਧੱਕਾ ਹੈ, ਉਹਦੀ ਪਾਵਰ ਵੱਧ ਹੈ, ਮੰਤਰੀ ਸਾਹਿਬ ਤੇ ਵੱਧ ਹੀ ਹੈ
ਉਹਦੀ ਪਾਵਰ ਉਹਦੀ ਪਾਵਰ ਜ਼ਿਆਦਾ।
ਉਹ ਰਾਜਨੀਤਿਕ।
ਜਿਹੜਾ ਦੂਏ ਦਿਨੋਂ ਕਰ ਗਿਆ।
ਫਾਈਨਲੀ ਉਹ
ਕਲੀਨ ਚਿੱਟ ਦਵਾ ਗਿਆ। ਭਾਈ, ਤੁਸੀਂ ਤਾਂ ਇੰਨੇ ਦਾ ਅੰਡਰਸਟੂਡ ਹੈ। ਇੱਕ ਨੋਰਮਲ ਲੜਾਈ ਹੁੰਦੀ, ਦਸ ਦਸ ਵਾਰੀ ਥਾਣੇ ਜਾਣਾ ਪੈਂਦਾ, ਤਾਂ ਨਹੀਂ ਉਹ ਰਾਜੀਨਾਮਾ ਹੁੰਦਾ, ਤਾਂ ਨਹੀਂ ਕਲੀਨ ਚਿੱਟ ਮਿਲਦੀ। ਉਹ ਦੂਏ ਦਿਨ ਸ਼ਾਮ ਨੂੰ ਮਿਲ ਗਈ। ਅੱਜ ਉਹ ਹੁੱਬ ਕੇ ਪਾਉਂਦੇ ਪਏ WhatsApp ਤੇ। ਇਹ ਕਹਿੰਦੇ ਵੀ ਜੀ ਉਹ ਇਹਨਾਂ ਦਾ ਭਤੀਜਾ ਹੈ। ਉਹ ਤਾਂ ਆਪ ਹੀ ਕਹਿ ਗਿਆ, ਕਹਿੰਦਾ ਅਗਰ ਮੇਰਾ ਬੰਦਾ ਨਾ ਹੁੰਦਾ ਤਾਂ ਮੈਨੂੰ ਹੱਥ ਕੜੀ ਲੱਗ ਜਾਣੀ ਸੀ। ਮੈਂ ਆਪ ਉਹ ਬੰਦਾ ਕਹਿ ਗਿਆ, ਜਦ ਕਹਿ ਦੇਵੇ ਮੁੱਕਰ ਜਾ। ਮੈਂ ਅਸੀਂ ਉਸ ਬੰਦੇ
ਉਹਨਾਂ ਨੇ ਕਿਸੇ ਦਾ ਨਾਮ ਨਹੀਂ ਜ਼ਾਹਿਰ ਕੀਤਾ।
ਨਾਮ ਤਾਂ ਅੰਡਰਸਟੂਡ ਹੈ, ਹੁਣ ਕਿਹਨੂੰ ਕਿਹਨੂੰ ਨਾਂ ਦੱਸਣੇ, ਅੰਡਰਸਟੂਡ ਹੀ ਹੈ ਉਹ ਤਾਂ। ਸਾਡੀ ਤਾਂ ਇਹੀ ਹੈ ਮੰਗ ਵੀ ਭਰਾਵੋ, ਗਰੀਬਾਂ ਨਾਲ ਧੱਕਾ ਕਰੋ ਨਾ। ਸਾਨੂੰ ਕਲੀਨ ਚਿੱਟ ਦੀ ਕੋਈ ਹੋਗੀ ਆਬਜੈਕਸ਼ਨ ਹੈ ਨਾ, ਸਾਨੂੰ ਉਹਦੀ ਬਦਲੀ ਦਾ ਕੋਈ ਹੈ, ਪਰ ਗਰੀਬਾਂ ਦੀ ਕਣਕ ਨੂੰ ਪਾਣੀ ਨਾ ਲਾਓ, ਇੰਨਾ ਧੱਕਾ ਨਾ ਕਰੋ। ਅਸੀਂ modi ਜੀ ਨੂੰ, ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਵੀ ਗਰੀਬਾਂ ਨੂੰ ਕਣਕ ਨਾ ਭੇਜੋ, ਉਹਨਾਂ ਦੇ ਖਾਤੇ 'ਚ ਪੈਸੇ ਪਾ ਦਿਓ।
ਇਹਦੇ ਬਾਰੇ ਮੈਂ ਦੋ ਹੀ ਗੱਲਾਂ ਕਰਤੀਆਂ ਜੀ, ਪਹਿਲੇ ਵੀ ਕਿਹਾ, ਹੁਣ ਵੀ ਮੈਂ ਕਹਿੰਦਾ ਕਿ S D M is the authority. S D M ਸਾਹਿਬ ਸਾਫ਼ ਕਹਿ ਰਹੇ ਨੇ ਕਿ ਅੱਠ ਸੈਂਪਲ ਫੇਲ ਹੋ ਗਏ ਜੋ ਮੈਂ ਵੀਡੀਓ 'ਚ ਦੇਖ, ਔਰ ਜਿਹੜੇ ਵੀ ਰਿਸਪੌਂਸਿਬਲ ਨੇ ਉਹਨਾਂ ਦੇ ਅਗੇਂਸਟ ਐਕਸ਼ਨ ਹੋਏਗਾ, ਔਰ it takes time time action ਤਾਂ ਹੋਏਗਾ ਹੀ ਅਗਰ ਜੋ ਅਥਾਰਟੀ ਹੈ। ਸਾਹਿਬ ਵਾਲਾ ਜਿਹੜਾ ਸਿਸਟਮ ਇਹ ਹੈ, ਇਹ ਅ, ਅਜੇ ਤੱਕ ਜਦ ਤੱਕ ਅਸੀਂ ਐਸਡੀਐਮ ਸਾਹਿਬ ਨੂੰ ਨਹੀਂ ਮਿਲਦੇ, ਜਦ ਤੱਕ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਮੈਂ ਇਹਨਾਂ ਨੂੰ ਪਹਿਲੇ ਵੀ ਕਿਹਾ ਸੀ, ਦੇਖੋ ਜੀ, ਨਹੀਂ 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 ਜੀ ਨਹੀਂ, ਦੇਖੋ ਮੈਂ ਤੁਹਾਨੂੰ ਦੱਸਦਾ, ਫਰਕ ਇੱਕ ਹੈਗਾ ਕਿ ਸਾਡੇ ਬੰਦਿਆਂ ਨੇ ਅੱਗੇ ਆ ਕੇ ਇਸ ਚੀਜ਼ ਨੂੰ ਉੱਪਰ ਲਿਆਂਦਾ, ਬਾਹਰ ਕੱਢ।
ਬਦਲਾਅ ਦਾ ਨਾਅਰਾ ਦੇ ਕੇ ਲੈ ਕੇ ਆਇਆ ਜੀ। ਤੇ ਛਡਾ ਵੀ ਤੁਹਾਡੇ ਹੀ ਬੰਦੇ ਗਏ ਨਾ, ਚਾਚਾ ਭਤੀਜਾ ਦੇ ਛਡਾ ਕੇ ਤੁਹਾਡੇ ਹੀ ਬੰਦੇ ਹੋਏ ਨਾ ਸਰ ਉਹ।
ਉਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਹੁਣ ਮੈਂ ਉਸ ਵੇਲੇ ਦੱਸਾਂਗਾ ਵੀ ਸਾਡੇ ਬੰਦੇ ਕਿਹੜੇ ਹੈ, ਕਿਹੜੇ ਨਹੀਂ ਹੈ। ਇਹ ਸਾਡਾ ਬੰਦਾ ਹੈਗਾ, ਇਹ ਤਾਂ ਮੈਂ ਕਨਫਰਮ ਕਰਦਾ, ਕੋਈ ਐਸੀ ਗੱਲ ਨਹੀਂ।
ਅੱਛਾ, ਉਹ ਤੁਹਾਡੇ ਬੰਦੇ ਛਡਾ ਵੀ ਉਹ ਨਹੀਂ ਗਏ।
ਸੋ ਉਹ ਕਿਹੜੇ ਬੰਦੇ ਨੇ, ਉਹ ਮੈਂ ਉਸ ਵੇਲੇ ਦੱਸਾਂਗਾ ਵੀ ਹੈ।
ਦੱਸ ਤਾਂ ਰਹੇ ਆ ਜੀ ਚਾਚਾ ਹੈ।
ਦੇਖੋ ਚੀਜ਼ ਨਹੀਂ ਚਾਚੇ, ਉਹ ਨਹੀਂ, ਉਹ ਚੀਜ਼ ਨਹੀਂ ਮੈਂ ਕਹਿੰਦਾ ਹਜੇ, ਮੈਂ ਉਸ ਬਾਰੇ ਕੁਛ ਨਹੀਂ ਕਹਿੰਦਾ।
ਬਾਏ ਨੇਮ ਦੱਸਾਂਗੇ ਜੀ, ਬਾਏ ਨੇਮ ਦੱਸਾਂਗੇ।
ਮੈਂ ਇੱਕ ਵਾਰੀ ਐਸਡੀਐਮ ਸਾਹਿਬ ਨਾਲ ਜ਼ਰੂਰ ਮਿਲਾਂਗੇ, ਆਪਾਂ ਮੰਡੇ ਨੂੰ ਮਿਲ ਲਈਏ, ਮੰਡੇ ਨੂੰ ਵੀ ਮਿਲ ਸਕਦੇ ਹਾਂ, ਤੇ ਉਹਦੇ ਬਾਅਦ ਅਗਰ ਕੋਈ ਐਸੀ ਤੁਹਾਨੂੰ ਜ਼ਰੂਰ ਕਸ਼ਟ ਦਿਆਂਗੇ ਅਗਰ ਐਸਾ ਕੁਛ ਕਹਿਣ ਯੋਗ ਹੋਇਆ।